ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਤੇਰੇ ਉੱਤੇ ਹਿੰਦ ਨੂੰ ਏ ਮਾਣ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਕਰਤਾਰ ਸਰਾਭਾ ਅਤੇ ਸੂਰਮੇ ਭਗਤ ਜਿਹੇ ਲੱਖਾਂ ਜਾਨਾਂ ਵਾਰੀਆਂ ਨੇ ਵੀਰਾਂ ਨੇ। ਕਰਤਾਰ ਸਰਾਭਾ ਅਤੇ ਸੂਰਮੇ ਭਗਤ ਜਿਹੇ ਲੱਖਾਂ ਜਾਨਾਂ ਵਾਰੀਆਂ ਨੇ ਵੀਰਾਂ ਨੇ। ਫਾਂਸੀ ਦਿਆਂ ਰੱਸਿਆਂ ਨੂੰ ਆਪਣੇ ਗਲਾਂ 'ਚ ਪਾ ਕੇ ਤੋੜੀਆਂ ਗੁਲਾਮੀ ਦੀਆਂ ਜੰਜੀਰਾਂ ਨੇ। ਫਾਂਸੀ ਦਿਆਂ ਰੱਸਿਆਂ ਨੂੰ ਆਪਣੇ ਗਲਾਂ 'ਚ ਪਾ ਕੇ ਤੋੜੀਆਂ ਗੁਲਾਮੀ ਦੀਆਂ ਜੰਜੀਰਾਂ ਨੇ। ਜੋਧੇ ਪੁੱਤ ਮਾਂ ਦੇ ਉਹ ਕਿੱਡੇ ਵੱਡੇ ਹੌਸਲੇ ਸੀ, ਵਤਨਾਂ ਤੋਂ ਵਾਰ ਗਏ ਜੋ ਜਾਨ। ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਤੇਰੇ ਉੱਤੇ ਹਿੰਦ ਨੂੰ ਏ ਮਾਣ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਲਾਜਪਤ ਰਾਏ, ਚੰਦਰ ਸ਼ੇਖਰ ਆਜ਼ਾਦ ਹੋਰੇ ਵਾਰ ਗਏ ਨੇ ਜਾਨਾਂ ਹੱਸ ਹੱਸ ਕੇ। ਰਾਜਗੁਰੂ ਸੁਖਦੇਵ ਦੇ ਕੇ ਕੁਰਬਾਨੀਆਂ ਅਣਖਾਂ ਨਾਲ ਜੀਣਾ ਗਏ ਦੱਸ ਕੇ। ਰਾਜਗੁਰੂ ਸੁਖਦੇਵ ਦੇ ਕੇ ਕੁਰਬਾਨੀਆਂ ਅਣਖਾਂ ਨਾਲ ਜੀਣਾ ਗਏ ਦੱਸ ਕੇ। ਅੱਜ ਵੀ ਇਹ ਫੌਜੀ ਵੀਰ ਸੱਚੇ ਪਹਿਰੇਦਾਰ ਤੇਰੇ ਬਾਰਡਰਾਂ ਤੇ ਖੜੇ ਨੇ ਜਵਾਨ। ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਤੇਰੇ ਉੱਤੇ ਹਿੰਦ ਨੂੰ ਏ ਮਾਣ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ। ਸਭਨਾਂ ਤੋਂ ਉੱਚੀ ਤੇਰੀ ਸ਼ਾਨ ਵੇ ਤਿਰੰਗਿਆ, ਸਭਨਾਂ ਤੋਂ ਉੱਚੀ ਤੇਰੀ ਸ਼ਾਨ।